ਲੰਗਰ ਸਾਡਾ ਖਰਾਬ ਹੋ ਚੱਲਿਆ ਹੈ ਤੇ ਅਸੀਂ ਇਹ ਸੋਚਦੇ ਹਾਂ ਵੀ ਆਪਣੇ ਜਿਹੜੇ ਪਰਿਵਾਰ ਪਾਣੀ ਵਿੱਚ ਡੁੱਬੇ ਹੈ, ਉਹਨਾਂ ਤੱਕ ਲੰਗਰ ਜਲਦੀ ਤੋਂ ਜਲਦੀ ਪਹੁੰਚਾਇਆ ਜਾਵੇ। ਸਾਡਾ ਲੰਗਰ ਬੇਕਾਰ ਹੋ ਚੱਲਿਆ ਹੈ।
ਇਹ ਸਾਨੂੰ ਕਹਿ ਰਹੇ ਕਿਸੇ ਦੀ ਗੱਲ ਕਰਵਾਓ ਵੱਡੇ ਅਫਸਰ ਦੀ, ਅਸੀਂ ਫੇਰ ਤੁਹਾਨੂੰ ਜਾਣ ਦਿਆਂਗੇ, ਇਦਾਂ ਨਹੀਂ ਜਾਣ ਦੇਣਾ ਅਸੀਂ। ਹੁਣ ਦੱਸੋ ਕਿਹਦੀ ਗੱਲ ਕਰਾਈਏ? ਲੋਕਾਂ ਨੂੰ ਉੱਥੇ ਲੋੜ ਹੈ, ਸਾਨੂੰ ਫੋਨ ਉੱਥੇ ਪਿੰਡਾਂ ਤੋਂ ਆਈ ਜਾਂਦੇ ਆ, ਲੋਕਾਂ ਜਿਹੜੇ ਪਰੇ ਡੁੱਬੇ ਪਏ ਆ।
ਕਿੰਨਾ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ?
ਸਾਨੂੰ ਘੱਟ ਤੋਂ ਘੱਟ ਘੰਟਾ ਡੇਢ ਹੋ ਗਿਆ ਇੱਥੇ।
ਜਿਹੜੀਆਂ ਹੋਰ ਗੱਡੀਆਂ ਆਈਆਂ ਸੀ, ਉਹ ਗੱਡੀਆਂ ਟੱਪ ਗਈਆਂ, ਤੁਹਾਨੂੰ ਨਹੀਂ?
ਗੱਡੀਆਂ ਚੱਲ ਗਈਆਂ ਪਹਿਲਾਂ ਤੋਂ ਆ, ਹੁਣ ਵੀ ਦੋ ਤਿੰਨ ਗੱਡੀਆਂ ਨਿਕਲ ਗਈਆਂ ਜੀ।
ਮੈਡਮ, ਕਾਰਨ ਕੀ ਹੈ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਸਰ, ਐਕਚੁਅਲ 'ਚ ਜਿਹੜੀਆਂ ਗੱਡੀਆਂ ਆ ਉੱਥੇ ਆਲਰੇਡੀ ਇੰਨੀਆਂ ਕੁ ਜ਼ਿਆਦਾ ਖੜੀਆਂ ਤੇ ਸਟਕ ਹੋ ਚੁੱਕੀਆਂ ਕਿ ਜੇ ਜਾਣਗੇ ਨਾ ਤਾਂ ਇਹਨਾਂ ਦੀ ਮੁੜਨੀ ਆ ਉੱਥੋਂ ਗੱਡੀ। ਸਾਰੀਆਂ ਗੱਡੀਆਂ ਸਟਕ ਹੋ ਕੇ ਰਾਸ਼ਨ ਜੇ ਅੱਧ ਰਾਹ 'ਚ ਹੀ ਰਹਿ ਗਿਆ ਤਾਂ ਫਿਰ ਕੀ ਫਾਇਦਾ? ਇਹਨਾਂ ਨੂੰ ਅਸੀਂ ਕਿਹਾ ਵੀ ਜਿਹੜੇ ਰਿਲੀਫ ਸੈਂਟਰਸ ਬਣੇ ਆ, ਉਹਨਾਂ ਨਾਲ ਤੁਹਾਡਾ ਤਾਲੁਕਾਤ ਕਰਾ ਦਿੰਦੇ ਆ, ਨੰਬਰ ਮੈਂ ਦੇ ਦਿੱਤੇ ਹੈਗੇ, ਉਹਨਾਂ ਨਾਲ ਤੁਸੀਂ ਕਰ ਲਓ ਗੱਲ, ਉੱਥੇ ਪਹੁੰਚਾ ਦਿਓ। ਆਪਣਾ ਮਕਸਦ ਤਾਂ ਮੇਨ ਇਹੀ ਹੈ ਨਾ ਕਿ ਰਾਸ਼ਨ ਜਿਹੜਾ ਖਰਾਬ ਨਾ ਹੋਵੇ ਤੇ ਲੋੜਵੰਦਾਂ ਤੱਕ ਪਹੁੰਚੇ। ਜ਼ਰੂਰੀ ਤਾਂ ਨਹੀਂ ਆਪਾਂ ਇੱਧਰ ਹੀ ਜਾਣਾ ਆ।
ਜਿਹੜੀਆਂ ਹੁਣ ਦੋ ਗੱਡੀਆਂ ਲੱਗੀਆਂ ਤੇ ਉਹ ਕਾਹਤੋਂ ਲੰਘੀਆਂ?
ਉਹਨਾਂ ਦੀ ਜਿਹੜੇ ਉੱਥੇ ਆਲਰੇਡੀ ਐਨਡੀਆਰਐਫ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਹਾਂਜੀ ਰਾਸ਼ਨ ਜਿਹੜਾ ਸਾਨੂੰ ਚਾਹੀਦਾ ਤਾਂ ਠੀਕ ਹੈ, ਤੁਸੀਂ ਲੈ ਆਓ। ਉਹਨਾਂ ਦੇ ਆਲਰੇਡੀ ਇੱਕ ਦੋ ਗੱਡੀਆਂ ਜਾ ਚੁੱਕੀਆਂ ਸੀ, ਤਾਂ ਕਰਕੇ ਉਹਨਾਂ ਦੀ ਸਾਰੀ ਸ਼ਿਫਟ ਇੱਧਰ। ਇਹ ਬਾਹਰੋਂ ਆਏ ਸੀ ਤਾਂ ਇਹਨਾਂ ਨੂੰ ਮੈਂ ਕਹਤਾ ਇੱਕ ਵਾਰੀ ਤੁਹਾਨੂੰ ਰਿਲੀਫ ਸੈਂਟਰ ਦਾ ਨੰਬਰ ਤੇ ਮੈਂ ਦੇ ਦਿੰਨੀ ਆ, ਤੁਸੀਂ ਗੱਲ ਕਰ ਲਿਓ। ਬਸ ਸਿਰਫ ਇੰਨੀ
ਦੋ ਗੱਡੀਆਂ ਟੱਪੀਆਂ ਸੀ, ਵਿੱਚ ਗੱਡੀ ਇਹ ਟਪਾ ਦਿੰਦੇ, ਇਹ ਕਹਿੰਦੇ ਰਾਸ਼ਨ ਅਸੀਂ ਤਿਆਰ ਕਰਕੇ ਲਿਆਂਦਾ, ਖਰਾਬ ਹੋ
ਸਰ, ਅੱਗੋਂ ਸਾਨੂੰ ਹਦਾਇਤ ਆਊਗੀ ਤਾਂ ਸਾਡੀ ਨਿਕਲੂਗੀ ਨਾ ਗੱਡੀ। ਆਲਰੇਡੀ ਜੇ ਉੱਥੇ ਸਟਕ ਹੀ ਹੋ ਗਈ ਤਾਂ ਫਿਰ ਅਸੀਂ ਕਿਵੇਂ ਪਹੁੰਚਾ ਦਿਆਂਗੇ? Then ਇਹਨਾਂ ਦੇ ਸਾਹਮਣੇ ਹੀ ਹੋਈ ਹੈ, ਦੋ ਤੋਂ ਤਿੰਨ ਬੱਸਾਂ ਬੈਕ ਹੋਈਆਂ ਆ। ਕਿਉਂ? ਕਿਉਂਕਿ ਉਹ ਅੱਗੇ ਲੰਘ ਹੀ ਨਹੀਂ ਸਕਦੀਆਂ ਆ।
ਨਹੀਂ, ਉੱਥੇ ਕਾਰਨ ਕੀ ਹੈ?
ਕਾਰਨ ਸਰ, ਐਕਚੁਅਲ 'ਚ ਇੱਕ ਸਾਈਡ ਤੇ ਗੱਡੀਆਂ ਖੜੀਆਂ, ਦੂਜੀ ਸਾਈਡ ਤੋਂ ਗੱਡੀਆਂ ਦੇ ਜਾਣ ਨੂੰ ਸਿਰਫ ਇੱਕ ਰਸਤਾ ਹੈ, ਸਿੰਗਲ ਰੋਡ ਬਚੀ ਹੈ। ਤੇ ਜੇ ਉੱਥੇ ਵੀ ਗੱਡੀ ਇੱਕ ਜਾ ਕੇ ਹੋਰ ਲੱਗ ਜੂ, then back ਕਿਵੇਂ ਹੋਣਗੀਆਂ ਗੱਡੀਆਂ ਜਿਹੜੀਆਂ ਉੱਥੋਂ ਖਾਲੀ ਹੋ ਕੇ ਵਾਪਸ ਆ ਰਹੀਆਂ? ਇਹਨਾਂ ਨੂੰ ਇਹੀ ਗੱਲ ਕਹੀ ਗਈ ਹੈ, ਉੱਥੇ ਖਾਲੀ ਹੋ ਗਈਆਂ, ਜਦੋਂ ਵਾਪਸ ਆ ਜਾਣ ਤੁਹਾਨੂੰ ਅੱਗੇ ਲੰਘਾ ਦਿਆਂਗੇ। ਜੇ ਸਟਕ ਹੋ ਕੇ ਰਹਿ ਗਏ ਫਿਰ ਕੀ ਫਾਇਦਾ ਉਸ ਚੀਜ਼ ਦਾ?
ਬਣਿਆ ਲੰਗਰ ਫਿਰ ਜਿੰਨਾ
ਬਿਲਕੁਲ ਸਰ, ਉਹ ਸਰ ਹੁਣ
ਉਹ ਕਹਿ ਰਹੇ ਆ ਨਾ ਵੀ ਸਾਡੀ ਮਜਬੂਰੀ ਆ ਵੀ ਤੁਸੀਂ ਜਿਹੜੇ ਸੈਂਟਰ ਬਣੇ ਉੱਥੇ ਚਲੇ ਜਾਓ, ਉੱਥੇ ਵਰਤਾ ਦਿਓ, ਅੱਗੇ ਨਹੀਂ। ਇੱਥੇ ਲੋਕ ਹੋਰ ਵੀ ਖੜੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਕਮੇਟੀਆਂ 'ਚ ਦੇ ਕੇ ਜਾਂਦੇ।
ਜੀ।
ਵੀਰ ਜੀ, ਕੱਲ ਰਾਸ਼ਨ ਸਾਰੀ ਦਿਹਾੜੀ ਜਿਹੜਾ ਖਾਣਾ ਪੀਣਾ ਜੋ ਸੰਗਤ ਆਂਦੀ ਹੈ ਗਰੀਬਾਂ ਦੀ ਮਦਦ ਕਰਨ ਲਈ ਖਾਣਾ ਬਣਾ ਕੇ, ਕੱਲ ਉਹਨਾਂ 50 ਗੱਡੀ ਮੋੜੀ ਹੈ, ਸਾਰਾ ਰਾਸ਼ਨ ਖਰਾਬ ਹੋ ਗਿਆ ਹੈ, ਤੋੜ ਤਾਈਂ ਨਹੀਂ ਪਹੁੰਚਿਆ।
ਜੋ ਕਿ ਸਾਹਮਣਾ ਜੀ ਫੋਨ ਕਰਾ ਦਿੰਦੇ ਨੇ, ਕਹਿੰਦੇ ਨੇ ਕਮੇਟੀਆਂ 'ਚ ਸਮਾਨ ਲੈ ਕੇ ਜਾਓ, ਕਮੇਟੀਆਂ 'ਚ ਜਾਂਦਾ, ਅੱਗੋਂ ਆਪ ਵੰਡਦਾ, ਆਪ ਦਾ ਨਾਮ ਬਣਾ ਦਿੰਦਾ, ਖਰੇ ਮੈਂ ਆਪ ਵੰਡਦਾ।
ਕੋਈ ਮਦਦ ਨਹੀਂ ਕਰ ਰਿਹਾ ਪੰਜਾਬ ਸਰਕਾਰ। ਅਸੀਂ ਬਹੁਤ ਦੁਖੀ ਹੈਗੇ ਆ। ਜਿਹੜੇ ਉੱਤੋਂ ਜਸਾ ਵਿਚਾਰਾ ਸਾਡੀ ਸੇਵਾ ਕਰਨ ਆਉਂਦੇ ਨੇ, ਉਹਨਾਂ ਨੂੰ ਵੀ ਨਹੀਂ ਸਾਡੀ ਸੇਵਾ ਕਰਨ ਦਿੰਦੇ। ਕਿ ਜਾਂ ਪੰਜਾਬ ਸਰਕਾਰ ਆਪ ਰਲੀ ਹੋਈ, ਆਪ ਖਾਂਦੀ ਸਾਡਾ ਰਾਸ਼ਨ।
ਉਹ ਕਹਿੰਦੇ ਨੇ ਕੈਂਪਾਂ 'ਚ ਲੈ ਜਾਓ।
ਹੁਣ ਤੁਹਾਨੂੰ ਕਿਵੇਂ ਲੱਗਦਾ ਜਿਹੜੇ ਲੋਕ ਪ੍ਰਸ਼ਾਦਾ
ਸਾਡੀ ਮਦਦ ਕਰਨ ਆਏ ਨੇ, ਉਹ ਵਿਚਾਰੇ ਬਹੁਤ ਹੱਥ ਜੋੜਦੇ ਨੇ, ਸਾਨੂੰ ਰਾਸ਼ਨ ਦੇ ਲੈਣ ਦਿਓ, ਦੇ ਲੈਣ ਦਿਓ, ਨਹੀਂ ਦੇਣ ਦਿੰਦੇ ਸਾਨੂੰ ਰਾਸ਼ਨ।
ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਜਿਹੜੇ ਲੋਕ ਬਾਹਰੋਂ ਆਏ ਆ, ਉਹ ਪੁਲਿਸ ਪ੍ਰਸ਼ਾਸਨ ਆ ਬਹਿਸ ਰਹੇ ਆ, ਪੁਲਿਸ ਪ੍ਰਸ਼ਾਸਨ ਅੱਗੇ ਜਾਣ ਨਹੀਂ ਦੇ ਰਿਹਾ ਤੇ ਲੋਕ ਕਹਿੰਦੇ ਅਸੀਂ ਅੱਗੇ ਜਾਣਾ। ਲੋਕਾਂ ਦੀ ਕੁਝ ਮਜਬੂਰੀ ਹੈ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਔਲਖ ਪਿੰਡ ਤੋਂ ਆਏ, ਫਰੀਦਕੋਟ ਡਿਸਟ੍ਰਿਕਟ ਹੈ ਸਾਡੀ। ਅਸੀਂ ਦੋ ਟਰੈਕਟਰ ਟਰਾਲੀਆਂ ਸਾਡੀਆਂ, ਤਿੰਨ ਚਾਰ ਗੱਡੀਆਂ ਹੈ। ਪੂਰਾ ਅਸੀਂ ਆਪਦਾ ਲੈ ਕੇ ਆਏ ਵੀ ਪਸ਼ੂਆਂ ਲਈ ਫੀਡ ਵਗੈਰਾ, ਠੀਕ ਹੈ, ਸਾਰਾ ਰਾਸ਼ਨ ਵੰਡਣ ਵਾਸਤੇ ਲੈ ਕੇ ਆਏ। ਅਸੀਂ ਚਾਹੁੰਦੇ ਹਾਂ ਵੀ ਅਸੀਂ ਘਰਾਂ ਦੇ ਵਿੱਚ ਆਪ ਜਾ ਕੇ ਵੰਡ ਗਏ, ਪਰ ਪ੍ਰਸ਼ਾਸਨ ਇੱਥੇ ਰੋਕ ਰਿਹਾ, ਜਾਣ ਨਹੀਂ ਦਿੰਦਾ। ਇਹਨਾਂ ਦੇ ਉਹੀ ਗੱਲ ਹੈ, ਇਹਨਾਂ ਨੂੰ ਕੀ ਦਿੱਕਤ ਹੈ? ਇਹ ਆਪਦੇ ਨੰਬਰ ਬਣਾਉਣੇ ਚਾਹੁੰਦੇ ਆ ਬਸ ਇੱਥੇ ਵੀ ਸਾਡੇ ਕੈਂਪਾਂ ਦੇ ਵਿੱਚ ਰੱਖ ਕੇ ਵੰਡਿਆ ਜਾਵੇ, ਸਾਡੀਆਂ ਫੋਟੋ ਲੱਗਣ ਜਾਂ।
ਅਸੀਂ ਮੋਗਾ ਜ਼ਿਲ੍ਹੇ ਤੋਂ ਆਏ ਆ ਤੇ ਰਾਤ ਦੇ ਰਾਸ਼ਨ ਬਣਾਈ ਜਾਂਦੇ ਆ ਇੱਥੇ। ਹੁਣ ਇੱਥੇ ਅਸੀਂ ਪਹੁੰਚੇ ਆ, ਜੇ ਸਰਕਾਰ ਤੋਂ ਨਹੀਂ ਰਾਹਤ ਦਿੱਤੀ ਜਾਂਦੀ, ਅਸੀਂ ਭਰਾਵਾਂ ਦੀ ਤਾਂ ਸੇਵਾ ਕਰ ਹੀ ਸਕਦੇ ਆ ਭਰਾ। ਅਸੀਂ ਸਾਰੀ ਉਹ ਸਬਜ਼ੀ ਦਾਲ ਖਰਾਬ ਹੋ ਜੂ, ਵਸਤਰ ਲੈ ਕੇ ਆਏ ਆ, ਲਾਂਘਾ ਪੁਲਿਸ ਨੇ ਬਣਾਉਣਾ, ਐਸਐਸਪੀ ਸਾਹਿਬ ਆ, ਡੀਸੀ ਸਾਹਿਬ ਆ, ਸਾਨੂੰ ਮੇਨ ਰੋਡ ਤੇ ਦੱਸ ਦੇ ਵੀ ਲਾਂਘਾ ਹੈ ਨਹੀਂ। ਹੁਣ ਅਸੀਂ 25 ਕਿਲੋਮੀਟਰ ਆ ਕੇ ਚੱਲ ਕੇ ਹੁਣ ਲਾਂਘੇ ਦੀ ਪ੍ਰੋਬਲਮ ਆਈ ਆ। ਸੀਆਈਡੀ ਕਿੱਥੇ ਗਈ ਹੈ ਇੱਥੋਂ ਦੀ? ਹਾਂਜੀ।
ਲੋਕ ਜੀ।
ਮੁਲਾਜ਼ਮਾਂ ਦੀ ਗੱਡੀਆਂ, ਆਮ ਗੱਡੀਆਂ ਖੜੀਆਂ ਨੇ। ਵਿਚਾਰੇ ਜਿਹੜੇ ਸੇਵਾ ਕਰਨ ਆਏ ਨੇ, ਉਹਨਾਂ ਦੀ ਕੋਈ ਗੱਡੀ ਨਹੀਂ ਜਾਣ ਦਿੰਦਾ। ਕਾਰਨ ਤਾਂ ਇਹਨਾਂ ਨੂੰ ਪੁੱਛਿਆ ਜਾਵੇ ਵੀ ਉਹ ਕੀ ਇੱਥੇ ਅੱਜ ਬੰਬ ਸੱਟਣ ਆਏ ਬੈਠੇ ਨੇ? ਹੈਂ, ਜੇ ਮੰਨ ਲਓ ਰਾਸ਼ਨ ਲੈ ਕੇ ਆਏ ਨੇ, ਉਹਨਾਂ ਦਾ ਰਾਸ਼ਨ ਵਿਚਾਰਿਆਂ ਦਾ ਖਰਾਬ ਹੁੰਦਾ ਤੇ ਜਨਤਾ ਕਿੰਨੀ ਬੈਠੀ, ਜਦ ਪਤਾ ਤਾਂ ਕਰਨ ਦਰਿਆ ਚੋਂ ਮਸੇ।
ਇਹਨਾਂ ਤਸਵੀਰਾਂ ਦਿਖਾ ਦੇ, ਦੂਰ ਤੱਕ ਲਾਈਨਾਂ ਲੱਗੀਆਂ। ਲੋਕ ਰਾਤ ਦੇ ਜੋ ਰਾਸ਼ਨ ਬਣਾ ਕੇ, ਕੋਈ ਮੋਗੇ ਜ਼ਿਲ੍ਹੇ ਤੋਂ ਆਇਆ, ਕੋਈ ਫਰੀਦਕੋਟ ਜ਼ਿਲ੍ਹੇ ਤੋਂ ਆਇਆ, ਕਾਫੀ ਕਾਫੀ ਜ਼ਿਲ੍ਹਿਆਂ 'ਚ ਲੋਕ ਆਏ ਨੇ। ਲੋਕਾਂ ਨੂੰ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵੇਖੀ ਆ ਕਿ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਆ, ਲੋਕ ਪਿੰਡਾਂ ਦੇ ਵਿੱਚੋਂ ਲੰਗਰ ਬਣਾ ਕੇ ਆ ਰਹੇ ਨੇ ਤੇ ਪਰ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਰੋਕ ਰਿਹਾ। ਕੀ ਲੱਗਦਾ ਹੈ, ਤੁਸੀਂ ਵੀ ਕਾਫੀ ਲੰਮੇ ਸਮੇਂ ਦੇ ਖੜੇ ਆ, ਤੁਹਾਨੂੰ ਵੀ ਨਹੀਂ ਜਾਣ ਦਿੱਤਾ ਗਿਆ ਅੰਦਰ?
ਨਹੀਂ ਜਾਣ ਦਿੰਦੇ ਜੀ। ਇਹ ਕਹਿੰਦੇ ਆ ਕਿ ਲੰਗਰ ਬਹੁਤ ਹੈ ਜੀ।
ਕੋਈ ਲੰਗਰ
ਜਿਹੜੇ ਸੈਂਟਰ ਹੈ ਉਹਨਾਂ ਦੇ ਲੰਗਰ ਬਹੁਤ ਹੈ। ਦੋ ਸੈਂਟਰਾਂ ਵਾਲਿਆਂ ਨਾਲ ਵੀ ਅਸੀਂ ਜਿਹਨਾਂ ਨੇ ਨੰਬਰ ਦਿੱਤੇ, ਇਹਨਾਂ ਨੇ ਮੈਡਮ ਨੇ ਨੰਬਰ ਦਿੱਤੇ ਸਾਨੂੰ, ਅਸੀਂ ਉਹਨਾਂ ਨਾਲ ਗੱਲ ਕਰੀ ਹੈ, ਉਹ ਕਹਿੰਦੇ ਸਾਡੇ ਕੋਲ ਲੰਗਰ ਬਹੁਤ ਹੈ, ਹੁਣ ਤੁਸੀਂ ਲੇਟ ਹੋ ਗਏ। ਲੇਟ ਹੋ ਗਏ, ਲੰਗਰ ਦਾ ਕੀ ਲੇਟ ਹੁੰਦਾ ਹੈ? ਲੰਗਰ ਦੇ ਬੰਦੇ ਨੂੰ 24 ਘੰਟੇ ਸ਼ਾਮ ਨੂੰ ਵੀ ਲੰਗਰ ਚਾਹੀਦਾ ਹੈ। ਸ਼ਾਮ ਨੂੰ ਕੋਈ ਸਪੈਸ਼ਲ ਥੋੜਾ ਬਣ ਕੇ ਆਊਗਾ। ਇਹ ਕਹਿੰਦੇ ਬਹੁਤ ਹੋ ਗਿਆ ਕਿ ਅੱਗੇ ਪਹੁੰਚ ਨਹੀਂ ਰਿਹਾ। ਬੋਟ ਰਾਹੀਂ ਤਾਂ ਇਹਨਾਂ ਨੇ ਪਹੁੰਚਾਉਣਾ ਨਾ ਪ੍ਰਸ਼ਾਸਨ ਨੇ, ਉਹ ਆਮ ਪਬਲਿਕ ਨੇ ਥੋੜਾ ਪਹੁੰਚਾਉਣਾ ਹੈ।
ਇਹ ਸਰਕਾਰ ਦੀ ਨਲਾਇਕੀ ਹੈ ਵੀ ਜਿਹੜੇ ਇੰਨੇ ਪ੍ਰਬੰਧ ਸਰਕਾਰ ਨੇ ਕਰਨੇ ਸੀ, ਲੋਕਾਂ ਨੇ ਤੱਕ ਹਮਦਰਦੀ ਦਿਖਾਈ ਪੰਜਾਬ ਨੇ ਤਾਂ ਵੀ ਪੰਜਾਬ ਦੇ ਲੋਕਾਂ ਨਾਲ ਅਸੀਂ ਖੜੇ, ਮਰਨ ਨਹੀਂ ਦੇਵਾਂਗੇ। ਜੇ ਹੜ੍ਹ ਆ ਗਏ ਤਾਂ ਫਿਰ ਕਿੱਡੀ ਗੱਲ ਆ। ਲੋਕ ਘਰਾਂ ਦੇ ਵਿੱਚੋਂ ਲੰਗਰ ਬਣਾ ਬਣਾ ਕੇ ਲੈ ਕੇ ਆ ਰਹੇ ਆ, ਜਿਵੇਂ ਤੁਸੀਂ ਵੀ ਲੈ ਕੇ ਆ ਰਹੇ ਹੋ।
ਹਾਂਜੀ, ਹਾਂਜੀ।
ਅੱਗੇ ਪ੍ਰਬੰਧ ਹੀ ਨਹੀਂ ਇਹਨਾਂ ਕੋਲੇ, ਜਾਣੀ ਕਿ ਰਸਤੇ ਭੀੜੇ ਆ। ਅੱਗੇ ਜਿਹੜੀ ਸੰਗਤ ਦੀ ਲਾਈਨਾਂ ਲੱਗੀਆਂ
ਰਸਤੇ ਕਿਉਂ ਭੀੜੇ ਆ ਜੀ? ਹਾਂ, ਹੁਣ ਡੀਸੀ ਮੈਮ ਟੱਪ ਕੇ ਗਏ ਆ, ਉਹਨਾਂ ਦੇ ਨਾਲ ਇੱਕ ਗੱਡੀ ਬਿਲਕੁਲ ਇੱਕ ਇਕੱਲੇ ਡਰਾਈਵਰ ਨਾਲ ਜਾ ਰਹੀ ਹੈ, ਉਦੋਂ ਟ੍ਰੈਫਿਕ ਜਾਮ ਨਹੀਂ ਹੁੰਦਾ। ਜੇ ਲੰਗਰ ਵਾਲੀ ਟਰਾਲੀ ਗੱਡੀ ਜਾ ਰਹੀ ਹੈ, ਟ੍ਰੈਫਿਕ ਜਾਮ ਹੁੰਦਾ ਹੈ। ਇਹ ਜਦੋਂ ਆਪ ਜਾਣਾ ਇਹਨਾਂ ਨੇ, ਲੀਡਰਾਂ ਨੇ ਆਉਣਾ, ਉਦੋਂ ਕੋਈ ਟ੍ਰੈਫਿਕ ਜਾਮ ਨਹੀਂ ਹੁੰਦਾ, ਉਹ ਸਾਰੇ ਰਸਤੇ ਖੋਲ ਦਿੰਦੇ ਆ।
ਜਿਹੜੇ ਲੋਕਾਂ ਦੀ ਸ਼ਰਧਾ ਬਣੀ ਹੋਈ ਆ, ਉਹਨੂੰ ਵੀ ਕਿਤੇ ਠੇਸ ਪਹੁੰਚ ਰਹੀ ਆ ਹੁਣ?
ਪੂਰੀ ਪਹੁੰਚ ਰਹੀ ਹੈ, ਪੂਰੀ ਬਿਲਕੁਲ ਜੀ। ਹੁਣ ਜਿਨ੍ਹਾਂ ਨੇ
ਹਮਦਰਦੀ ਤੌਰ ਤੇ ਆ ਰਹੇ ਆ ਵੀਰ ਜੀ ਲੋਕ ਆ।
ਹਮਦਰਦੀ ਤੌਰ ਤੇ ਜਿਹੜੀ ਸ਼ਰਧਾ, ਜਿਹੜੀ ਤੁਹਾਡੇ ਅੰਦਰ ਸ਼ਰਧਾ ਸੀ, ਜਿਹੜੇ ਗਰੀਬ ਭੁੱਖੇ ਬੈਠੇ ਆ, ਫਸੇ ਬੈਠੇ ਆ, ਉਹਨਾਂ ਤੱਕ ਕਿੱਥੋਂ?
ਦਿਖਾ ਰਹੇ ਆ।
2 ਵਜੇ ਦੇ ਉੱਠ ਕੇ ਰਾਤ ਨੂੰ ਪ੍ਰਸ਼ਾਦਾ ਬਣਾਈ ਜਾਂਦੇ ਅਸੀਂ, ਤੇ ਹੁਣ ਜਦੋਂ ਅਸੀਂ ਗਾਂਹ ਜਾ ਹੀ ਨਹੀਂ ਸਕਦੇ, ਉਹਦਾ ਕੀ ਫਾਇਦਾ ਜੀ? ਔਲਖ ਤੋਂ ਅਸੀਂ ਆਏ ਹਾਂ ਰਾਤ ਨੂੰ 2 ਵਜੇ ਦੀ, ਸਾਰੀ ਸੰਗਤ ਲਾ ਕੇ ਪਿੰਡ ਦੀ, ਆਪ ਅਸੀਂ ਸਾਰੇ ਲਾ ਕੇ ਪ੍ਰਸ਼ਾਦਾ ਨਾਮ ਨਾਲ ਬਣਵਾਇਆ ਅਸੀਂ, ਸਾਰਾ ਪਿੰਡ ਅਸੀਂ ਲਾ ਕੇ ਨਾਲ ਮੂਹਰੇ ਆਏ, ਤੇ ਹੁਣ ਜਦੋਂ ਅੱਗੇ ਹੀ ਨਹੀਂ ਜਾਣ ਦਿੱਤਾ ਜਾ ਰਿਹਾ ਤਾਂ ਉਹਦਾ ਕੋਈ ਫਾਇਦਾ ਨਹੀਂ ਨਾ ਸਾਡਾ।
ਤੁਹਾਡਾ ਪਿੰਡ ਕਿਹੜਾ ਭੈਣੇ?
ਵੀਰ ਜੀ, ਸਾਡੇ ਮੇਨ ਗੇਟ ਦੇ ਕੋਲ ਢਾਣੀ ਹੈ ਅਕਬਰ ਸਿੰਘ ਦੀ ਜੀ। ਰੇਤੇ ਵਾਲੀ ਭੈਣੀ ਵਾਲਿਆਂ ਨੇ ਫੀਡ ਆਪਣੇ ਘਰ ਰੱਖੀ ਸੀ। ਪਰਸੋਂ 1 ਤਰੀਕ ਨੂੰ ਬਾਰਿਸ਼ ਸੀਗੀ, ਕਿਸੇ ਨੇ ਸ਼ਿਕਾਇਤ ਕਰਤੀ ਝੂਠੀ ਵੀ ਇਹਨਾਂ ਦੇ ਘਰੇ ਟਰਾਲੀ ਫੀਡ ਦੀ ਪਈ ਹੈ। ਡੀਸੀ ਮੈਡਮ ਪੁੱਛਦੀ ਮੈਨੂੰ ਵੀ ਤੁਹਾਡੇ ਘਰੇ ਪਸ਼ੂਆਂ ਦਾ ਖਾਣਾ ਪਿਆ ਹੈ? ਮੈਂ ਕਿਹਾ ਹਾਂਜੀ ਪਿਆ ਹੈ।
ਲੋਕਾਂ ਦੀ ਜਿੱਤ ਹੋ ਗਈ ਆ। ਲੋਕਾਂ ਨੇ ਲੋਕਾਂ ਦੀ ਜਿੱਤ ਹੋ ਗਈ ਆ, ਹੁਣ ਲੋਕਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਤੇ ਲੋਕ ਪਹਿਲਾਂ ਕਹਿੰਦੇ ਸੀ ਵੀ ਜਾਣ ਨਹੀਂ ਦਿੰਦੇ, ਹੁਣ ਲੋਕਾਂ ਨੂੰ ਜਿਹੜਾ ਰਸਤਾ ਇਹ ਖੋਲ ਦਿੱਤਾ, ਬੈਰੀਅਰ ਲਾਇਆ ਸੀ ਕਿ ਅੱਗੇ ਜਾਣ ਨਹੀਂ ਦੇਣਾ, ਪਰ ਲੋਕ ਕਹਿੰਦੇ ਅਸੀਂ ਅੱਗੇ ਜਾਵਾਂਗੇ। ਜਿਹੜੀ ਸ਼ਰਧਾ ਦੇ ਨਾਲ ਅਸੀਂ ਲੰਗਰ ਬਣਾ ਕੇ ਲਿਆਏ ਆ, ਅਸੀਂ ਆਪਣੇ ਹੱਥੀਂ ਆਪ ਉਹ ਲੰਗਰ ਵਰਤਾਉਣਾ ਚਾਹੁੰਦੇ ਆ, ਜਿਹੜੇ ਹੜ੍ਹ ਪੀੜਤ ਆ ਲੋਕ ਉਹਨਾਂ ਤੱਕ ਲੰਗਰ ਪਹੁੰਚਾਉਣਾ ਚਾਹੁੰਦੇ ਆ। ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਰੋਕ ਰੱਖਿਆ ਸੀ, ਪਰ ਲੋਕਾਂ ਨੇ ਜਿੱਦ ਕਰੀ ਕਿ ਅਸੀਂ ਆਪ ਦਾ ਲੰਗਰ ਆਪ ਜਾ ਕੇ ਵਰਤਾਉਣਾ ਹੈ। ਪਰ ਇਸ ਗੱਲ ਦੀ ਸਹਿਮਤੀ ਹੋ ਗਈ ਆ ਪੁਲਿਸ ਪ੍ਰਸ਼ਾਸਨ ਦੀ, ਜਿਹੜੀਆਂ ਗੱਡੀਆਂ ਅੱਗੇ ਤੋਰ ਦਿੱਤੀਆਂ ਗਈਆਂ ਕਿ ਤੁਸੀਂ ਆਪ ਦਾ ਲੰਗਰ ਆਪ ਜਾ ਕੇ ਵਰਤਾ ਸਕਦੇ ਹੋ। ਲੋਕ ਹੁਣ ਤੁਰ ਰਹੇ ਆ, ਬੜੀਆਂ ਬੜੀਆਂ ਲਾਈਨਾਂ ਲੱਗੀਆਂ ਹੋਈਆਂ। ਲੋਕ ਰਾਤ ਨੂੰ ਲੰਗਰ ਬਣਾ ਰਹੇ ਸੀ, ਰਾਤ ਨੂੰ ਲੰਮੇ ਸਮੇਂ ਤੋਂ ਲੰਗਰ ਬਣਾ ਕੇ ਜਿਹੜੇ ਲੋਕ ਕਹਿੰਦੇ ਸੀ ਆਪ ਲੈ ਕੇ ਆਏ ਆ, ਤਿਆਰ ਕੀਤਾ ਘਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਲੰਗਰ ਰਾਤ ਨੂੰ ਤਿਆਰ ਕਰ ਰਹੇ ਸੀ। ਜੀ ਜੀ
ਉਹ ਯਾਰ ਤੜਕੇ ਧੁੱਪੇ ਖੜੇ ਅਸੀਂ, ਦੇਣਾ ਕੋਈ ਯਾਰ।
ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਉਹ ਬਈ ਅਸੀਂ 6 4 ਵਜੇ ਤੁਰੇ ਵੇ ਪਿੰਡੋਂ, ਇਹ ਪੰਜ ਗੱਡੀਆਂ ਲੰਘ ਗਈਆਂ ਆ। ਆਪਣੀ ਪੰਜਾਬ ਪੁਲਿਸ ਸਾਨੂੰ ਲੰਘਣ ਨਹੀਂ ਦਿੰਦੀ। ਲੈ ਉਹ ਲਿਆ ਯਾਰ,
ਭਾਈ ਯਾਰ ਕੋਈ ਨਹੀਂ ਯਾਰ, ਭਾਈ ਲੰਘ
ਲਿਆ ਯਾਰ ਇੱਧਰ ਹੀ ਆ।
ਜੀ ਜੀ ਲੋਕ ਆਪ ਮੁਹਾਰੇ ਹੋ ਗਏ। ਲੋਕ ਕਹਿੰਦੇ, ਲੋਕਾਂ ਨੇ ਵੇਖੋ ਪੁਲਿਸ ਦੇ ਨਾਲ ਵੈਸੇ ਲੋਕਾਂ ਨੇ ਆਪ ਬੈਰੀਅਲ ਕਰਤਾ ਪਾਸੇ। ਲੋਕ ਕਹਿੰਦੇ ਅਸੀਂ ਲੰਘਾਵਾਂਗੇ, ਪੁਲਿਸ ਨਾਲ ਅੜ ਰਹੇ ਨੇ ਲੋਕ, ਲੋਕ ਅੜ ਰਹੇ ਨੇ, ਕਹਿੰਦੇ ਬੈਰੀਅਲ ਦੇ ਉੱਤੋਂ ਦੀ ਲੰਘਾ ਦਾਂਗੇ ਅਸੀਂ, ਨਹੀਂ ਤਾਂ ਪਾਸੇ ਕਰ ਲਓ। ਜਿਹੜੇ ਟਰੈਕਟਰ ਆ ਲੰਗਰ ਬਣਾ ਕੇ ਲੈ ਗਏ ਆ, ਉਹ ਕਹਿੰਦੇ ਅਸੀਂ ਤਾਂ ਰਾਤ ਦੇ ਲੰਗਰ ਬਣਾਈ ਜਾਂਦੇ ਤੇ ਤੁਸੀਂ ਸਾਨੂੰ ਅੱਗੇ ਨਹੀਂ ਟੱਪਣ ਦਿੰਦੇ। ਆਹ ਵੇਖੋ ਬੈਰੀਅਲ ਚੱਕ ਕੇ ਪੁਲਿਸ ਦੇ ਦੂਰ ਮਾਰੇ ਚਲਾ ਕੇ ਪਰੇ, ਤੇ ਲੋਕਾਂ ਨੇ ਆਪਦੀਆਂ ਗੱਡੀਆਂ ਟਪਾ ਲਈਆਂ, ਆਪਦੇ ਜਿਹੜੇ ਟਰੈਕਟਰ ਹੈ ਉਹ ਲੋਕਾਂ ਨੇ ਟਪਾਉਣੇ ਸ਼ੁਰੂ ਕਰ ਦਿੱਤੇ। ਇੱਥੇ ਆਹ ਵੇਖੋ ਲੋਕ ਜਕਾਰੇ ਛੱਡਦੇ ਜਾ ਰਹੇ ਨੇ। ਲੋਕ ਕਹਿੰਦੇ ਲੰਗਰ ਅਸੀਂ ਆਪ ਵਰਤਾਵਾਂਗੇ। ਉਹ ਗੱਡੀ ਦੇ ਮੂਹਰੇ ਫੇਰ ਬੈਰੀਅਲ ਲਾਤਾ, ਉਹ ਗੱਡੀ ਦੇ ਮੂਹਰੇ ਫੇਰ ਬੈਰੀਅਲ ਲਾਤਾ। ਉਹ ਕਹਿੰਦੇ ਗੱਡੀ ਸਾਡੀ ਇਸ ਦੇ ਨਾਲ ਹੈ। ਜੀ
ਭੈਣ ਜੀ, ਇੱਕ ਗੱਡੀ ਨਾਲ ਕੀ ਹੋਣ ਲੱਗਾ ਜਦੋਂ ਇੰਨੀਆਂ ਗੱਡੀਆਂ ਟਰਾਲੀਆਂ ਲੰਘ ਇੱਕ ਗੱਡੀ ਤੇ ਨਹੀਂ ਫਸਦੀਆਂ, ਫਸਦੀਆਂ ਅਸੀਂ ਆਪੇ ਕੀ ਜ਼ਿੰਮੇਵਾਰ ਆ ਅਸੀਂ ਉਹ ਗੱਲ, ਅਸੀਂ ਵੀ ਜ਼ਿੰਮੇਵਾਰ ਆ, ਕੱਢ ਕੇ ਲਿਆਵਾਂਗੇ ਗੱਡੀਆਂ।
ਗੱਡੀਆਂ ਟੁੱਟ ਕੇ ਫਸ ਜਾਣਗੀਆਂ।
ਇਹ ਕਿਹੜਾ ਤਰੀਕਾ ਹੈ?
ਇਹਨਾਂ ਨੂੰ ਕੋਈ ਸਵਾਰੀਆਂ ਗੱਡੀਆਂ ਨਹੀਂ ਫਸਦੀਆਂ।
ਸਾਹਿਬ ਜੀ, ਉਹ ਫਸ ਰਹੀਆਂ
ਉਹ ਦਾਲ ਉਹਦੇ ਵਿੱਚ ਹੈ ਜਾਂ ਦਾਲ ਉਹਦੇ ਵਿੱਚ ਲੋਡ ਕਰਾ ਦਈਏ।
ਤੁਹਾਡੀਆਂ ਗੱਡੀਆਂ ਕਿਉਂ ਨਹੀਂ ਫਸ ਰਹੀਆਂ?
ਦਾਲ ਲੋਡ ਕਰਾ ਦਿਓ ਬ੍ਰਦਰ, ਉੱਥੇ ਦਾਲ ਲੋਡ।
ਭੈਣ ਜੀ, ਤੁਹਾਡੀਆਂ ਗੱਡੀਆਂ ਕਿਉਂ ਨਹੀਂ ਫਸ ਰਹੀਆਂ? ਤੁਹਾਡੀਆਂ ਗੱਡੀਆਂ ਵੀ ਜਾ ਹੀ ਰਹੀਆਂ।
ਬ੍ਰਦਰ ਦੱਸ ਅਸੀਂ ਹੁਣ
ਭੈਣ ਜੀ ਵੇਖੋ, ਬੇਨਤੀ ਆ, ਅਸੀਂ 2 ਵਜੇ ਦੇ ਰਾਤ ਦੇ ਲੱਗੇ ਹੋਏ ਆ
ਬੇਨਤੀ ਆ, ਰਾਤ
ਦਾਲ ਦਾਲ ਬ੍ਰਦਰ, ਦਾਲ ਉਹਦੇ ਤੇ ਲੋਡ ਕਰ ਲਓ, ਸਮਾਨ ਹੈ ਤੁਹਾਡੀ ਆਪਣੀ ਆ।
ਰਾਸ਼ਨ ਪਾਣੀ ਇਕੱਠਾ ਕਰਨ, ਸਮਾਨਾਂ ਵਿੱਚ ਪਿਆ ਦੇ ਦੱਸੋ। ਆ ਮੀਡੀਆ ਵਾਲਿਆਂ ਨੂੰ ਕੋ ਦਿਖਾਈ ਬਾਈ, ਆਸਮਾਨ ਤੇ ਡਰਮ ਨਹੀਂ ਪੈਂਦਾ, ਉਹ ਦਿਖਾਈ ਆ।
ਸਮਾਨ ਵਿੱਚ ਪਿਆ ਗੱਡੀ ਦੇ।
ਦਿਖਾਇਓ। ਉਹ ਕਹਿੰਦੇ ਗੱਡੀ ਦੇ ਵਿੱਚ ਜਿਹੜੀ ਸਬਜ਼ੀ ਆ, ਦਾਲ ਬਣੀ ਹੈ,
200 ਕਿਲੋਮੀਟਰ ਤੋਂ ਚੱਲ ਕੇ ਆਏ ਆ।
ਪਰ ਹੁਣ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਅੱਗੇ ਚਲੋ ਜਾਣ ਦਿਓ, ਜੇਕਰ ਤੁਹਾਡੀ ਸਬਜ਼ੀ ਦਾਲ ਜੋ ਬਣਾਈ ਹੈ ਰਾਤ ਦੀ ਖਰਾਬ ਹੋ ਰਹੀ ਸੀ ਤੇ ਇਹ ਗੱਡੀ ਉਹਨਾਂ ਟਰੈਕਟਰਾਂ ਦੇ ਨਾਲ ਆਈ ਹੈ, ਸਹਿਮਤੀ ਬਣ ਗਈ ਆ, ਪਰ ਇਹ ਗੱਡੀ ਵੀ ਅੱਗੇ ਤੋਰ ਦਿੱਤੀ ਗਈ ਹੈ। ਅੱਗੇ ਚੱਲਦੇ ਹਾਂ, ਅੱਗੇ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਕੀ ਕੁਛ ਇੱਥੋਂ ਪ੍ਰਬੰਧ ਕੀਤੇ ਗਏ ਆ, ਇੱਥੋਂ ਦੇ ਪ੍ਰਬੰਧ ਕਿਹੋ ਜਿਹੇ ਨੇ, ਅੱਗੇ ਜਾ ਕੇ ਵੀ ਤਸਵੀਰਾਂ ਦਿਖਾਉਨੇ ਆ।
ਕੱਲ ਦੋ ਟਰਾਲੇ ਬੇਕਾਰ ਹੋ ਗਏ, ਖਰਾਬ ਹੋ ਗਈ, ਬਹੁਤੀ ਮਿਹਨਤ ਕਰਤੇ ਲਿਆ ਰਹੇ ਨੇ, ਖੇਚਲ ਕਰਤੇ, ਦੂਰ ਦੂਰ ਸੰਗਤ ਆ ਰਹੀ ਏ। ਇਹਨਾਂ ਬਖੰਡ ਇੱਥੇ ਬਣਾ ਰੱਖਿਆ ਹੈ। ਐਸਐਸਪੀ ਐਸਓਚ ਨੇ ਡੀਐਫਸੀ ਕੱਲ ਸਾਡੇ ਵੱਖੇ ਪੈ ਗਿਆ, ਖੁਦ ਡੀਵੇ ਮੇਰੇ ਬੁੜੇ ਦੇ ਵੱਖੇ ਪੈ ਗਿਆ ਹੈ। ਇੱਕ ਸਾਡੀ ਖਬਰ ਲਾਤੀ ਨੇ ਰੇਤੇ ਵਾਲੀ ਭੈਣੀ ਦੀ ਇੱਕ ਰਫੀਟ ਹੈਗੀ ਸੀ 40 ਗੱਟਾ, ਇਹਨਾਂ ਕਹੇ ਬੇਈਮਾਨ ਚੋਰ ਨੇ, 2 ਨੰਬਰ ਰਫੀਟ ਰੱਖੀ ਗਈ ਏ ਇੱਥੇ। ਹੁਣ ਡੀਸੀ ਸਾਹਿਬ ਆ ਮੌਕਾ ਵੇਖਾ, ਮੌਕਾ ਵੇਖ ਤੇ ਵੇਖਾ, ਮੈਂ ਸਫਾਈ ਦਿੰਨੇ ਸਾਰੇ ਕਰਦੇ, ਇਹ ਰੇਤੇ ਵਾਲੀ ਸਰਪੰਚ ਦੀ ਸਪੀਡ ਹੈਗੀ ਆ। ਹਾਂ, ਮੇਰੇ ਤੇ ਕਾਰ ਵੀ ਕਰਨ ਲੱਗੇ ਨੇ। ਮੈਂ ਹੁਣ ਡੀਸੀ ਸਾਹਿਬ ਨੂੰ ਕਹਾਂਦਾ, ਮੈਂ ਤਾਂ ਦੇਵਾਂ ਦਾ ਪਹਿਲਾਂ ਮੇਰੇ ਸਫਾਈ ਦਿਓ, ਮੇਰੀ ਖਬਰ ਲਾਈ ਨੇ ਨਜਾਇਜ਼ ਡੀਸੀ ਸਾਹਿਬ ਨੇ, ਝੂਠਾ ਇਲਜ਼ਾਮ ਲੱਗਾ ਗਿਆ।
ਝੂਠੇ ਇਲਜ਼ਾਮ ਲਾਏ ਗਏ ਨੇ ਸਾਡੇ ਤੇ।
ਹੁਣ ਵੀ ਅੱਜ ਅੰਦਰ ਜਾ ਕੇ ਮੌਕਾ ਵੇਖੋ, ਡੀਸੀ ਸਾਹਿਬ ਗਏ ਨੇ ਅੰਦਰ, ਰਫੀਡ ਪਈ ਵੇਖੋ ਮੇਰੇ ਅੰਦਰ ਆ ਕੇ।
ਉਹ ਫੀਡ ਹੈ ਕਿਹਦੀ?
ਰਫੀਡ ਸਰਪੰਚ ਰੇਤੇ ਵਾਲੀ ਭੈਣੀ ਦੀ ਸੀ। ਇੱਥੇ ਰੱਖ ਤੇ ਗਏ ਨੇ ਵੀ ਬੇੜੀ ਸਾਨੂੰ ਮਿਲਦੀ ਨਹੀਂ ਪਈ, ਅਸੀਂ ਬੇੜੀ ਲੈ ਜਾਵਾਂਗੇ, ਫਿਰ ਬਾਅਦ 'ਚ ਅਸੀਂ ਫਿਰ ਲੈ ਜਾਵਾਂਗੇ।
2 ਮਿੰਟ, 2 ਮਿੰਟ, ਇਹ ਮੇਰੇ ਪਾਪਾ ਦੀ ਦਵਾਈ ਚੱਲਦੀ ਹੈ, ਇੱਕ ਮਿੰਟ ਸਰ, ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ, 2 ਮਿੰਟ।
ਇੱਕ ਮਿੰਟ ਰੱਖ ਹਟਾ ਦੀ ਮੇਰੇ ਤੇ ਪ੍ਰੈਸ਼ਨ ਬਹੁਤ ਡੀਸੀ ਸਾਹਿਬ ਪਾਇਆ ਨੇ
ਮੇਰੇ ਪਾਪਾ ਦੀ ਦਵਾਈ ਚੱਲਦੀ ਹੈ, ਇਹਨਾਂ ਨੂੰ ਕੋਈ ਦਿਮਾਗੀ ਟੈਨਸ਼ਨ ਹੈਗੀ ਹੈ, ਜੋ ਕਿ ਅਸੀਂ ਨਾ ਪਾਰ ਦੇ ਸਾਡੇ ਰਿਸ਼ਤੇਦਾਰ ਵੀ ਹੈਗੇ ਆ, ਬਹੁਤ ਹੈਗੇ ਆ, ਸਰਪੰਚ ਸਾਹਿਬ ਵੀ ਸਾਡੇ ਰਿਸ਼ਤੇਦਾਰ ਹੈਗਾ ਆ, ਜੋ ਕਿ ਅਸੀਂ ਉਹਨੂੰ ਕਹਿੰਦੇ ਬਾਰਿਸ਼ ਆ ਗਈ, ਅਸੀਂ ਲਿਜਾ ਨਹੀਂ ਸਕਦੇ, ਬੋਟ ਕੋਈ ਖਾਲੀ ਨਹੀਂ ਹੈਗੀ, ਕਿਸ਼ਤੀ ਕੋਈ ਵੀ ਖਾਲੀ ਨਹੀਂ ਸੀ। ਇਹ ਕਹਿੰਦੇ ਤੁਹਾਡੇ ਘਰੇ ਰੱਖਣੀ, ਸਾਡੇ ਹੱਥ ਬੰਨੇ ਬਣੇ ਵੇਖ ਲਓ, ਸਾਡਾ ਨਾ ਮੱਝਾਂ ਭੁੱਖੀਆਂ ਮਰ ਜਾਣਗੀਆਂ। ਅਸੀਂ ਕਿਹਾ ਕੋਈ ਨਾ, ਅਸੀਂ ਉਂਝ ਤਾਂ ਸੇਵਾ ਕਰ ਨਹੀਂ ਸਕਦੇ, ਤੁਸੀਂ ਆਣ ਕੇ ਰੱਖ ਦਿਓ। ਫਿਰ ਪਟਵਾਰੀ ਵੀ ਖੁਦ ਨਾਲ ਆਇਆ, ਸਰਪੰਚ ਆਏ, ਪਿੰਡ ਦੇ ਮੈਂਬਰ ਸਭ ਸਾਰੇ ਆਏ ਆ, ਰਖਾ ਕੇ ਗਏ ਆ। ਇਹਨਾਂ ਕਿਹਾ ਸੀ ਨਾ ਸਾਡੇ ਘਰ ਰੱਖੋ, ਡੀਸੀ ਸਾਹਿਬ ਉਹਨੇ ਹੀ ਆ ਜਾਣਗੇ, ਤੁਸੀਂ ਕੰਡ ਕਰਤੀ। ਤਾਂ ਉਹੀਓ ਗੱਲ ਹੋਈ, ਸ਼ਿਕਾਇਤ ਕਰਤੀ ਲੋਕਾਂ ਨੇ ਇਦਾਂ ਹੀ 2 ਨੰਬਰ ਦੇ ਇਹਨਾਂ ਦੇ ਘਰੇ ਮਾਲ ਪਿਆ ਆ। ਉਹ ਆਏ ਸਾਡੇ ਡੀਸੀ ਸਾਹਿਬ ਘਰੇ ਆਏ, ਅੰਜਾਮ ਨਾਮ ਲਾਤਾ ਨੇ। ਕਿਉਂ ਮੇਰੇ ਪਾਪਾ ਨੂੰ ਕੱਲ ਦੀ ਬਹੁਤ ਟੈਨਸ਼ਨ ਹੋ ਰਹੀ ਕਿ ਕੱਲ ਦਾਖਲ ਵੀ ਕੀਤੀ ਰੱਖਾ, ਇਸ ਸੁਬਾਹ ਹੀ ਛੁੱਟੀ ਦਵਾ ਕੇ ਲਿਆਂਦਾ ਇਹਨਾਂ ਨੂੰ ਘਰੇ ਨੂੰ। ਤੇ ਜੋ ਕਿ ਅਸੀਂ ਇਹਨਾਂ ਨਾਲ ਗੱਲ ਕੀਤੀ, ਸਾਡੇ ਕੋਲ ਰਿਕਾਰਡਿੰਗ ਹੈਗੀ ਹੈ।
ਵੀ 2 ਨੰਬਰ ਤੇ ਫੀਡ ਰੱਖੀ ਬੈਠਾ ਹੈ। ਡੀਸੀ ਸਾਹਿਬ ਤੇ ਮੇਰੇ ਤੇ ਬਹੁਤ ਕੱਲ ਪ੍ਰੈਸ਼ਰ ਪਾ ਰਹੇ ਨੇ, ਡਿਪਟੀ ਸਾਹਿਬ ਵੀ।
ਮੇਰੇ ਪਾਪਾ ਨੂੰ ਕੁਝ ਵੀ ਹੋ ਗਿਆ, ਜੋ ਵੀ ਇਹਨਾਂ ਨੂੰ ਕੋਈ ਟੈਨਸ਼ਨ ਹੁੰਦੀ, ਜੋ ਵੀ ਹਾਰਟ ਅਟੈਕ ਆਂਦਾ, ਜੋ ਕਿ ਡੀਸੀ ਜ਼ਿੰਮੇਦਾਰ ਹੋਏਗੀ, ਜੋ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਕੱਲ ਦਾ ਬਹੁਤ ਹੀ ਸਾਡਾ ਸਾਰਾ ਪਰਿਵਾਰ ਟੈਨਸ਼ਨ 'ਚ, ਸਾਡੀ ਬਹੁਤ ਬੇਇੱਜ਼ਤੀ ਹੋ ਗਈ ਹੈ।
ਸਾਨੂੰ ਮੈਸੇਜ ਗੱਲ ਸਾਨੂੰ ਮੈਸੇਜ ਬਹੁਤ ਆ ਰਹੇ ਨੇ, ਬੰਦਿਆਂ ਨੂੰ ਵੱਢ ਕੇ ਸੱਟਾ ਜਾਵੇ ਦਰਿਆ ਵਿੱਚ।